ਪਿੰਡ ਸਸਰਾਲੀ ਕਲੋਨੀ ਮੌਜੂਦ ਆ। ਅੱਜ ਤਰੀਕ ਤੁਹਾਨੂੰ ਦੱਸ ਦਿੰਦੇ ਆ ਛੇ ਤਰੀਕ ਨੌਵਾਂ ਮਹੀਨਾ ਵੀਹ ਸੌ ਪੱਚੀ, ਤਾਂ ਜਿਹੜਾ ਸਮਾਂ ਵਾ ਨੌ ਵੱਜ ਕੇ ਉੱਨੀ ਮਿੰਟ ਦੀ ਤੁਹਾਡੇ ਤੱਕ ਇਹ ਵੀਡੀਓ ਲੈ ਕੇ ਆਏ ਆ। ਤਾਂ ਤੁਹਾਨੂੰ ਪਹਿਲਾਂ ਦੱਸ ਦਈਏ ਕਿ ਇੱਥੇ ਜਿਹੜਾ ਇੱਕ ਬੰਨ ਲੱਗਿਆ ਹੋਇਆ ਸੀਗਾ, ਤਾਂ ਬੰਨ ਬਿਲਕੁਲ ਅ, ਖਤਮ ਹੋ ਚੁੱਕਿਆ, ਪਾਣੀ ਦੇ ਵਹਾਅ ਦੇ ਅੱਗੇ ਬੰਨ ਨਹੀਂ ਟਿਕਿਆ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜਿਸ ਤਰ੍ਹਾਂ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਵਾ ਔਰ ਲੋਕਾਂ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਸਸਰਾਲੀ ਕਲੋਨੀ ਦਾ ਬੰਨ ਟੁੱਟ ਗਿਆ ਤਾਂ ਪਾਣੀ ਪਿੰਡਾਂ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ, ਤਾਂ ਇਸ ਤਰ੍ਹਾਂ ਦੀ ਹਜੇ ਕੋਈ ਵੀ ਗੱਲਬਾਤ ਨਹੀਂ ਆ। ਤਾਂ ਅਸੀਂ ਇੱਥੇ ਮੌਕੇ ਤੇ ਮੌਜੂਦ ਆ, ਤਾਂ ਜਿੱਥੇ ਸਤਲੁਜ ਦਾ ਕਿਨਾਰਾ ਸੀ, ਜਿੱਥੇ ਧੁੱਸੀ ਬੰਨ ਕਹਿ ਸਕਦੇ ਆ, ਧੁੱਸੀ ਬੰਨ ਬਿਲਕੁਲ ਇੱਥੇ ਸਾਹਮਣੇ ਧੁੱਸੀ ਬੰਨ ਸੀ, ਜਿਹੜਾ ਧੁੱਸੀ ਬੰਨ ਵਿਚਕਾਰ ਨਹੀਂ ਆ। ਪਰ ਫਿਰ ਵੀ ਜਿਹੜੇ ਮੌਕੇ ਦੇ ਹਾਲਾਤ ਆ, ਜਿਹੜਾ ਆਰਜੀ ਬੰਨ ਇੱਥੇ ਲਗਾਇਆ ਗਿਆ ਸੀ ਪਿੰਡ ਦੇ ਲੋਕਾਂ ਵੱਲੋਂ ਔਰ ਉਹ ਆਰਜੀ ਬੰਨ ਲੱਗਿਆ ਹੋਇਆ, ਉਸ ਤੋਂ ਵੀ ਪਾਣੀ ਕਹਿ ਦਈਏ ਫੁੱਟ ਦੋ ਫੁੱਟ ਪਾਣੀ ਥੱਲੇ ਹੀ ਆ, ਕਿਉਂਕਿ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਗੱਲਾਂ ਜਾਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਪਿੰਡ ਸਸਰਾਲੀ ਕਲੋਨੀ ਦਾ ਬੰਨ ਟੁੱਟ ਗਿਆ ਤਾਂ ਲੋਕਾਂ ਦੇ ਪ- ਪਿੰਡਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਗਿਆ, ਇਸ ਤਰ੍ਹਾਂ ਦੀ ਹਜੇ ਕੋਈ ਗੱਲਬਾਤ ਨਹੀਂ ਆ। ਤਾਂ ਪਿੰਡਾਂ ਦੇ ਵਿੱਚੋਂ ਲੋਕ ਪਹੁੰਚਣੇ ਸ਼ੁਰੂ ਹੋ ਗਏ ਆ ਔਰ ਅੱਗੇ ਦੀਆਂ ਕਿਹੜੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ, ਉਹ ਵੀ ਤੁਹਾਡੇ ਤੱਕ ਵੀਡੀਓ ਜ਼ਰੂਰ ਪਹੁੰਚਾਵਾਂਗੇ। ਹਾਲ ਦੀ ਘੜੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਘਬਰਾਉਣ ਵਾਲੀ ਹਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ।